ਤੁਸੀਂ ਦੇਖ ਰਹੇ ਹੋ Nahar punjabi vlogs। ਅੱਜ ਤਰੀਕ ਹੈ ਜੀ ਅਠਾਈ ਤੇ ਸਮਾਂ ਹੋ ਗਿਆ ਸਮਾਂ ਹੋ ਗਿਆ ਸ਼ਾਮ ਦੇ ਪੰਜ ਵਜੇ, ਸਾਢੇ ਪੰਜ ਹੋ ਗਏ ਨੇ ਤੇ ਤੁਹਾਡੀ ਅੱਜ ਦੀ ਅੱਪ-ਡੇਟ ਹੈ ਤੇ ਇਸ ਬਾਰੇ ਅਸੀਂ ਗੱਲ ਕਰਾਂਗੇ ਹਰਭਜਨ ਸੈਣੀ ਨਾਲ ਕਿ ਉਹ ਇਸ ਬਾਰੇ ਜੋ ਪੰਜ ਪਾਣੀ ਦਾ ਜਿਹੜਾ ਅੱਪ-ਡੇਟ ਆ ਉਹ ਬਾਰੇ ਕੀ ਦੱਸ ਰਹੇ ਨੇ, ਆਓ ਸੁਣੀਏ।
ਸੋ ਅੱਜ ਅਸੀਂ ਪਹੁੰਚੇ ਹਾਂ ਬਲਾਕ ਕਾਹਨੂੰਵਾਨ ਦੇ ਪਿੰਡ ਕਿਸ- ਕਿਸ਼ਨਪੁਰ ਦੇ ਕੋਲ, ਜਿੱਥੇ ਬਿਆਸ ਦਰਿਆ ਜਿਹੜਾ ਵਾ ਉਹ ਵਗਦਾ ਵਾ। ਇਹ ਕਰਕੇ ਬਿਆਸ ਦਰਿਆ ਦਾ ਪਾਣੀ ਜਿਹੜਾ ਵਾ ਬਹੁਤ ਸਪੀਡ ਦੇ ਨਾਲ ਜਾ ਰਿਹਾ ਵਾ ਤੇ ਪਾਣੀ ਜਿਹੜਾ ਵਾ ਉਹ ਕੁਛ ਮਾਤਰਾ ਦੇ ਵਿੱਚ ਘਟਿਆ ਵੀ ਆ। ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਅਲਰਟ ਕੀਤਾ ਗਿਆ ਵਾ ਕਿ ਦਰਿਆਵਾਂ ਵੱਲ ਜਾਂ ਡਰੇਨਾਂ ਵੱਲ ਨਾ ਜਾਇਆ ਜਾਵੇ, ਕਿਉਂਕਿ ਸਾਰੀਆਂ ਹੀ ਜਿਹੜੀਆਂ ਉਹ ਪਾਣੀ ਦੇ ਨਾਲ ਫੁੱਲ ਜਾ ਰਹੀਆਂ ਵਾ। ਇਸ ਕਰਕੇ ਉਹ ਖਤਰੇ ਦੇ ਨਿਸ਼ਾਨ ਤੋਂ ਅ, ਬਾਹਰ ਵਾ। ਇਹ ਕਰਕੇ ਪ੍ਰਸ਼ਾਸਨ ਵੱਲੋਂ ਜੋ ਵੀ ਹਦਾਇਤਾਂ ਦਿੱਤੀਆਂ ਗਈਆਂ ਵਾ, ਉਹਦੀਆਂ ਸਾਰੇ ਲੋਕਾਂ ਨੂੰ ਹੀ ਪਾਲਣਾ ਕਰਨੀ ਚਾਹੀਦੀ ਆ। ਤੇ ਬਾਕੀ ਇਹ ਦਰਿਆ ਦੇ ਨਾਲ ਲੱਗਦੀ ਜਿੰਨੀ ਵੀ ਜ਼ਮੀਨ ਆ ਕਿਸਾਨਾਂ ਦੀ, ਕਮਾਦ ਤੇ ਝੋਨਾ ਜਿਹੜਾ ਵਾ ਬਿਲਕੁਲ ਡੁੱਬ ਚੁੱਕਾ ਵਾ ਤੇ ਫਸਲ ਦੀਆਂ ਜਿਹੜੀ ਆ ਪੂਰੀ ਤਰ੍ਹਾਂ ਮਰ ਚੁੱਕੀ ਆ। ਇਹ ਕਰਕੇ ਕੁਝ ਕਿਸਾਨ ਜਿਹੜੇ ਆ ਉਹ ਕਹਿ ਰਹੇ ਆ ਕਿ ਸਾਨੂੰ ਇਹ ਸਾਡੀਆਂ ਫਸਲਾਂ ਦਾ ਜਿਹੜਾ ਵਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਇਸ ਕਰਕੇ ਉਹਨਾਂ ਦੀ ਸਰਕਾਰ ਅੱਗੇ ਅਪੀਲ ਆ ਕਿ ਸਾਨੂੰ ਇਹ ਝੋਨੇ ਦਾ ਤੇ ਕਮਾਦ ਦਾ ਜਿਹੜਾ ਵਾ ਮੁਆਵਜ਼ਾ ਜਿਹੜਾ ਵਾ ਜ਼ਰੂਰ ਮਿਲਣਾ ਚਾਹੀਦਾ।
ਤੇ ਹੁਣ ਅਸੀਂ ਇੱਕ ਕਿਸਾਨ ਜਿਹੜਾ ਪਿੰਡ ਕਠਾਣਿਆਂ ਤੋਂ ਦਰਿਆ ਨੂੰ ਦੇਖਣ ਵਾਸਤੇ ਆਇਆ ਤੇ ਉਹਦੇ ਨਾਲ ਵੀ ਗੱਲ ਕਰਾਂਗੇ ਕਿ ਉਹ ਕੀ ਇਸ ਜੋ ਦਰਿਆ ਦਾ ਪਾਣੀ ਚੜ੍ਹਿਆ ਹੋਇਆ ਤੇ ਘਟਿਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਆ।
ਦੇਖੋ ਜੀ, ਮੈਂ ਇਸ ਕਰਕੇ ਕਹਿਣਾ ਵਾਂ, ਬਿਆਸ ਦਰਿਆ ਜਿਹੜਾ ਵਾ, ਪਿੰਡ ਮੇਰਾ ਕਠਾਣਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲਦਾਰ ਕਾਹਨੂੰਵਾਨ, ਬਲਾਕ ਕਾਹਨੂੰਵਾਨ। ਦੇਖੋ ਜੀ, ਇੰਨਾ ਹੀ ਮਾਰ ਵੱਜੀ ਆ ਜਿਵੇਂ ਕਿਸਾਨਾਂ ਨੂੰ ਜਿੰਨਾ ਕੋਈ ਹਿਸਾਬ ਕੋਈ ਨਹੀਂ। ਅੱਜ ਮੈਂ ਚਾਹੁੰਦਾ ਇਹ ਟਾਈਮ 'ਤੇ ਭਗਵੰਤ ਮਾਨ ਇੱਧਰ ਵੀ ਕਿਤੇ ਬਿਆਸ ਦਰਿਆ ਵਾਲੀ ਕਿਤੇ ਫੇਰਾ ਮਾਰੇ ਅਤੇ ਸਾਰਿਆਂ ਨੂੰ ਖੁਸ਼ੀ ਹੋਵੇ ਵੀ ਵਾਕਿਆ ਵੀ ਠੀਕ ਆ, ਭਗਵੰਤ ਮਾਨ ਆਇਆ, ਕਿ ਇਹਨੂੰ ਹੌਸਲਾ ਦੇਵੇ, ਤਾਕਤ ਦੇਵੇ, ਕੋਈ ਗੱਲ ਨਹੀਂ, ਅਸੀਂ ਕਰਾਂਗੇ ਤੁਹਾਡਾ। ਹੁਣ ਭਗਵੰਤ ਮਾਨ ਨੂੰ ਚਾਹੀਦਾ, ਸੋਚਣਾ ਚਾਹੀਦਾ ਵਾ ਵੀ ਵਾਕਿਆ ਵੋਟਾਂ ਵੀ ਸਾਡੇ ਕੋਲ ਹੀ ਮਿਲਦੀਆਂ ਪਈਆਂ ਇੱਥੇ ਆਪਣੇ ਜਾਗੋਵਾਲ ਬੇਟ ਕਠਾਣਿਆਂ ਵਿੱਚ ਵੀ ਸਾਰੀਆਂ ਵੋਟਾਂ, ਕਿਸ਼ਨਪੁਰ 'ਚ ਵੋਟਾਂ, ਹਰ ਇੱਕ ਥਾਂ ਵੋਟਾਂ ਨੇ। ਅਤੇ ਇਹਨਾਂ ਨੂੰ ਚਾਹੀਦਾ ਵਾ ਬਈ ਸਵਾਲਾਂ ਤੱਕ ਜਿੰਨਾ ਵੀ ਇੱਧਰ ਆਪਣੇ ਏਰੀਆ ਬੇਟ 'ਚ, ਇਹਨਾਂ ਨੂੰ ਚਾਹੀਦਾ ਬੇਟ ਦੇ ਵਿੱਚ ਸਾਰੇ ਫੇਰਾ ਮਾਰਨ ਵੀ ਵਾਕਿਆ ਤੁਹਾਡਾ ਕੋਈ ਨੁਕਸਾਨ, ਤੁਹਾਡਾ ਕੋਈ ਕੋ ਵੀ ਹੋਇਆ, ਉਹ ਕੋਈ ਗੱਲ ਤੁਹਾਡੇ ਪਹੁੰਚ ਜਾਏਗਾ ਤੁਹਾਨੂੰ।
ਇਹ ਇਹ ਸਨ ਅ, ਕੁਝ ਵਰਕਰ ਔਰ ਪੱਤਰਕਾਰ ਜਿਨ੍ਹਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਇਹ ਪਾਣੀ ਜਿਹੜਾ ਪਹਿਲਾਂ ਜਿਹੜਾ ਕਾਫੀ ਜਿਹੜਾ ਉੱਪਰ ਨੂੰ ਚੜ੍ਹਿਆ ਹੋਇਆ ਸੀ, ਆਹ ਦੇਖੋ, ਤੇ ਹੁਣ ਘੱਟ ਕੇ ਜਿਹੜਾ ਪਾਣੀ ਜਿਹੜਾ ਉਹ ਨੀ- ਥੱਲੇ ਨੂੰ ਜਾ ਰਿਹਾ ਤੇ ਖੁਸ਼ੀ ਦੀ ਗੱਲ ਆ ਬੇਟ ਏਰੀਆ ਦੇ ਨੂੰ। ਤੇ ਬਾਕੀ ਪਰਮਾਤਮਾ ਨੇ ਜਿਹੜੀ ਆ ਸੂਰਜ ਦੇਵਤਾ ਦਿਖਾ ਦਿੱਤਾ ਤੇ ਉਹਦੇ ਨਾਲ ਵੀ ਕਾਫੀ ਇਹ ਪਾਣੀ ਦਾ ਫਰਕ ਪੈ ਗਿਆ। ਸੋ ਧੰਨਵਾਦ ਕਰਨਾ ਚਾਹੀਦਾ ਅਸੀਂ ਉਸ ਪਰਮਾਤਮਾ ਦਾ ਜਿਹਨੇ ਸਾਨੂੰ ਉਹ ਦਿਨ ਦੇਖਣ ਨਹੀਂ ਦਿੱਤਾ ਜਿਹੜਾ ਉੱਨੀ ਸੌ ਅਠਾਸੀ ਤੇ ਵੀਹ ਸੌ ਤੇਈ ਦੇ ਵਿੱਚ ਦੇਖਿਆ ਸੀ। ਸੋ ਪਰਮਾਤਮਾ ਮਿਹਰ ਕਰੇ। ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।